ਇਹ ਹਾਲਤ ਦਾ ਜ਼ਿੰਮੇਵਾਰ ਕਿਤੇ ਨਾ ਕਿਤੇ ਤੂੰ ਵੀ ਹੈ ਯਾਰ। ਹੈਂ ਬਾਈ, ਸਾਰੀ ਲੱਤ ਗਲੀ ਪਈ ਹੈ ਯਾਰ।
ਕਰੋ ਜੀ, ਜੇ ਵੱਢੀ ਜਾਂਦੀ ਤਾਂ ਵੱਢ ਦਿਓ ਜੀ, ਆਪਾਂ ਨੂੰ ਕੋਈ ਵੀ ਨਹੀਂ।
ਕੀ ਹਾਲਤ ਬਣਾ ਲਈ ਤੂੰ, ਸੜਕਾਂ ਤੇ ਰੁਲੀ ਜਾਂਦਾ ਬਾਈ। ਕਦੋਂ ਗਏ ਆ ਬੱਚੇ ਤੈਨੂੰ ਛੱਡ ਕੇ?
ਉਹਨਾਂ ਦਾ ਹੋ ਚੱਲੇ ਜੀ, ਮੇਰਾ ਖਿਆਲ 20 ਸਾਲ ਹੋ ਚੱਲੇ। ਭੈਣ ਭਰਾ ਹੈਗੇ ਜੀ, ਕੋਈ ਨਹੀਂ ਪੁੱਛਦਾ ਜੀ।
ਤੇ ਘਰ ਤੇਰਾ ਆਪਦਾ?
ਘਰ ਮੇਰਾ ਸੀਗਾ, ਮੁੰਡਾ ਵੇਚ ਕੇ ਚਲਿਆ ਗਿਆ ਜੀ।
ਕਿਹਦਾ ਮੁੰਡਾ?
ਮੇਰਾ ਆਪਦਾ ਜੀ।
ਤੇ ਹੁਣ ਤੂੰ ਉਦੋਂ ਦਾ ਫਿਰ ਸੜਕਾਂ ਤੇ ਹੀ ਹੈ। ਹੁਣ ਸੌਣਾ ਕਿੱਥੇ ਰਾਤ ਨੂੰ?
ਅਸੀਂ ਆਹ ਥੜੀਆਂ ਬਣੀਆਂ ਜੀ।
ਥੜੀ ਤੇ ਸੌ ਜਾਂਦਾ?
ਹਾਂਜੀ।
ਤੇ ਰੋਟੀ ਪਾਣੀ ਕਿੱਥੋਂ ਕਰਨਾ?
ਬਸ ਜਦੋਂ ਮਹਾਰਾਜ ਇੱਥੇ ਘਰ ਆ ਜੀ, ਕਿਸੇ ਤੋਂ ਇੱਕ ਮੰਗ ਲਈਦੀ, ਕਿਸੇ ਤੋਂ ਦੋ ਮੰਗ ਲਈਦੀ ਜੀ।
ਘੱਟੋ ਘੱਟ ਇਹਦੀ ਲੱਤ ਬਚ ਜਾਵੇ, ਇਹਦੀ ਲੱਤ ਨਾ ਕੱਟੀ ਜਾਵੇ, ਨਹੀਂ ਤਾਂ ਇੱਕ ਮਜ਼ਦੂਰ ਬੰਦਾ ਭਿਖਾਰੀ ਬਣਨ ਦੇ ਵਿੱਚ ਇੰਨਾ ਕੀ ਫਰਕ ਆ ਜਦੋਂ ਉਹਦਾ ਅੰਗ ਪੈਰ ਕੱਟਿਆ ਜਾਂਦਾ। ਸਾਰੀ ਉਮਰ ਮਜ਼ਦੂਰੀ ਕੀਤੀ ਆ, ਸਾਰੀ ਉਮਰ ਕਿਰਤ ਕੀਤੀ ਆ, ਹੁਣ ਬੁਢਾਪੇ 'ਚ ਆ ਕੇ ਸੜਕਾਂ ਤੇ ਦਰ-ਦਰ ਦੀਆਂ ਠੋਕਰਾਂ ਖਾਂਦਾ ਪਿਆ।
ਆਪ ਕੀਤੀ ਆ? ਤੇ ਕਿਵੇਂ ਇਹ ਖਰਾਬ ਕਿਵੇਂ ਹੋ ਗਈ ਇੰਨੀ?
ਬਹੁਤ ਜ਼ਿਆਦਾ, ਬਹੁਤ ਘੱਟੋ ਘੱਟ 500 ਕੀੜਾ ਹੋਣਾ।
ਘਰ ਬਾਰ ਤੁਹਾਡਾ ਕਿੱਥੇ ਤਾਂ ਰਹਿੰਦੇ ਹੀ ਸੀ ਪਹਿਲਾਂ?
ਇੱਥੇ ਹੀ ਰਹਿੰਦਾ।
ਨਹੀਂ, ਕੋਈ ਬੱਚੇ ਤੁਹਾਡੇ?
ਨਹੀਂ, ਬੱਚੇ ਮੇਰੇ ਰਹਿੰਦੇ ਜੀਰੇ ਸਾਰੇ।
ਜੀਰੇ ਰਹਿੰਦੇ ਆ? ਤੁਸੀਂ ਇੱਥੇ ਕਿਵੇਂ?
ਮੈਂ ਇੱਥੇ ਹੀ ਰਹਿੰਦਾ ਜੀ।
ਬਾਈ ਜੀ, ਤੁਹਾਡੇ ਕੋਈ ਬੱਚੇ?
ਬੱਚੇ ਮੇਰੇ ਜੀਰੇ ਆ।
ਜੀਰੇ ਆ, ਉਹਨਾਂ ਨਾਲ ਕੋਈ ਹੈ ਨਹੀਂ?
ਕੋਈ ਨਹੀਂ।
ਕਿੰਨੇ ਬੱਚੇ ਤੁਹਾਡੇ?
ਦੋ ਮੁੰਡੇ ਆ, ਕੁੜੀ ਆ।
ਤੇ ਉਹਨਾਂ ਨੇ ਤੁਹਾਡੀ ਨਹੀਂ ਰੱਖੀ ਕੋਈ ਸੁਰ ਖਬਰ ਕੁਛ? ਨਹੀਂ, ਤੁਹਾਡੇ ਕੋਲ ਹੁਣ ਤੁਹਾਡਾ ਕੋਈ ਪ੍ਰੂਫ ਵਗੈਰਾ ਹੈ ਨਹੀਂ?
ਕੁਛ ਨਹੀਂ ਬਾਈ ਜੀ।
ਕਿੰਨੀ ਦੇਰ ਤੋਂ ਰਹਿੰਦੇ ਪਏ ਇੱਥੇ?
ਇੱਥੇ ਤਾਂ ਮੇਰੀ ਉਮਰ ਹੀ ਲੰਘ ਚੱਲੀ ਹੈ ਜੀ ਸਾਰੀ।
ਅੱਛਾ, ਬੱਚੇ ਪਹਿਲਾਂ ਇੱਥੇ ਹੀ ਸੀਗੇ?
ਨਹੀਂ, ਬੱਚੇ ਪਹਿਲੇ ਉੱਧਰ ਰਹਿੰਦੇ ਸੀ, ਪੁਰਾਣਾ ਮੋਗਾ ਲਛਮਣ ਸਿੰਘ ਦੀ ਚੱਕੀ ਚੱਲੀ ਜੀ।
ਠੀਕ ਹੈ।
ਘਰ ਸੀ।
ਉਹ ਤੁਹਾਡਾ ਆਪਦਾ ਸੀ ਘਰ ਉਹ?
ਹਾਂ ਜੀ, ਉਹ ਵੇਚ ਬੂਚ ਕੇ ਤੇ ਉੱਪਰ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅਸੀਂ ਮੋਗੇ ਖੜ੍ਹੇ ਹਾਂ ਜੀ, 3 ਨੰਬਰ ਚੁੰਗੀ ਵਾਲੀ ਰੋਡ ਦੇ ਉੱਤੇ। ਅਸੀਂ ਹੁਣ ਫਿਰੋਜ਼ਪੁਰ ਤੋਂ ਆਏ ਹਾਂ, ਉੱਥੇ ਨਵੀਂ ਗੱਟੀ ਰਾਜੋਕੇ ਪਿੰਡ ਸੇਵਾ ਮਿਲੀ ਹੋਈ ਆ, ਜ਼ਮੀਨ ਵਾਹ ਕੇ ਬੀਜਣ ਦੀ, ਜਿਹੜੇ ਹੜ੍ਹ ਪੀੜਤ ਨੇ ਲੋਕ। ਤੇ ਸਾਨੂੰ ਇੱਥੋਂ ਇੱਕ ਵੀਡੀਓ ਆਈ ਸੀਗੀ, ਇੱਥੇ ਇੱਕ ਬਜ਼ੁਰਗ ਪਿਆ, ਉਹਦੇ ਪੈਰ ਗਲੇ ਹੋਏ ਆ, ਕੀੜੇ ਪਏ ਹੋਏ ਆ। ਤੇ ਅਸੀਂ ਸੋਚਿਆ ਸੀ ਵੀ ਮੁੜਦੇ ਹੋਏ ਆਪਾਂ ਲੈ ਕੇ ਚੱਲਾਂਗੇ। ਤੇ ਆਓ ਤੁਹਾਨੂੰ ਵੀ ਮਿਲਾਉਂਦੇ ਆ, ਬਜ਼ੁਰਗ ਦੀ ਹਾਲਤ ਦੇਖਦੇ ਆ ਕੀ ਆ। ਬਾਪੂ ਸਤਿ ਸ੍ਰੀ ਅਕਾਲ। ਬਾਪੂ ਕੀ ਹਾਲ ਕਰੀ ਫਿਰਦਾ ਹੈਂ? ਪੈਰ ਗਲੇ ਪਏ ਆ ਬਾਪੂ ਸਾਰੇ।
ਬਾਪੂ, ਕੀ ਨਾਂ ਤੇਰਾ?
ਚਰਨਾ ਜੀ।
ਚਰਨਿਆ?
ਹਾਂਜੀ।
ਚਰਨਿਆ, ਪਿਓ ਦਾ ਕੀ ਨਾਂ ਸੀ ਤੇਰੇ?
ਮੁਖਤਿਆਰ ਸਿੰਘ ਜੀ।
ਮੁਖਤਿਆਰ ਸਿੰਘ। ਤੇ ਪਿੰਡ ਕਿਹੜਾ ਚਰਨ ਸਿਆ?
ਆਹੀ ਮੋਗਾ ਹੀ ਹੈ ਜੀ।
ਮੋਗੇ ਸ਼ਹਿਰ ਦਾ ਰਹਿਣ ਵਾਲਾ।
ਹਾਂਜੀ।
ਤੇ ਆ ਕੀ ਹਾਲ ਬਣਿਆ ਤੇਰੇ? ਬੱਚੇ ਹੈ ਨਹੀਂ?
ਕੀ ਕਰਾਂ ਜੀ, ਮੇਰਾ ਕੁਛ ਵੀ ਨਹੀਂ ਆਉਣ।
ਬੱਚੇ ਕਿੱਥੇ ਗਏ?
ਉਹ ਜੀਰੇ ਬੈਠੀ ਆਪਦੀ ਮਾਂ ਕੋਲੇ ਬੈਠੇ ਆ ਜੀ ਉੱਥੇ ਜੀਰੇ।
ਕਿੰਨੇ ਬੱਚੇ ਤੇਰੇ?
ਦੋ ਬੱਚੇ ਆ ਜੀ, ਇੱਕ ਗੁੱਡੀ ਆ।
ਹਾਂ, ਕਿੱਡੇ ਕਿੱਡੇ ਕਾ?
ਵਿਆਹ ਵਰੇ ਆ ਜੀ।
ਤੇ ਤੈਨੂੰ ਸਾਂਭਦੇ ਨਹੀਂ? ਤੇ ਜਦੋਂ ਉਹਨਾਂ ਨੂੰ ਲੋੜ ਸੀ, ਤੂੰ ਸਾਂਭਿਆ ਸੀ ਉਹਨਾਂ ਨੂੰ?
ਮੈਂ ਹੁਣ ਕੀ ਦੱਸਾਂ।
ਸਹੀ ਸਹੀ ਦੱਸ ਨਾ ਫਿਰ ਗੱਲ।
ਹਾਂਜੀ, ਤੇ ਸਾਂਭਿਆ ਕਰਕੇ ਮੈਂ ਤਾਂ ਉਮਰ ਕਰਤੀ।
ਦੇਖ, ਤੂੰ ਵੀ ਨਹੀਂ ਸਾਂਭਿਆ ਉਹਨਾਂ ਨੂੰ, ਪਾਲੇ ਤੂੰ ਵੀ ਨਹੀਂ ਬੱਚੇ, ਉਹ ਵੀ ਨਾਨਕੀ ਪਲੇ ਆ।
ਨਹੀਂ ਜੀ ਨਹੀਂ, ਇਹ ਗੱਲ ਕਿ ਨਹੀਂ।
ਕੀ ਕੰਮ ਕਰਦਾ ਸੀ ਬਾਈ?
ਆਰੇ ਦਾ ਜੀ, ਮੈਂ ਮਿਸਤਰੀ ਸੀਗਾ, 30,000 ਰੁਪਈਆ ਤਨਖਾਹ ਸੀ ਮੇਰੀ।
ਤੇ ਪੈਸੇ ਕਿਹਨੂੰ ਦਿੰਦਾ ਸੀ ਸਾਰੇ?
ਪੈਸੇ ਘਰੇ ਹੀ ਵਰਤ ਜਾਂਦੇ।
ਕਦੋਂ ਗਏ ਆ ਬੱਚੇ ਤੈਨੂੰ ਛੱਡ ਕੇ?
ਉਹਨਾਂ ਤੋਂ ਹੋ ਚੱਲੇ ਜੀ, ਮੇਰਾ ਖਿਆਲ 20 ਸਾਲ ਹੋ ਚੱਲੇ ਜੀ।
ਤੇ 20 ਸਾਲਾਂ ਦੀ ਤਨਖਾਹ ਤੂੰ ਉੱਥੇ ਦੇ ਕੇ ਆਉਣਾ ਜਾ ਕੇ?
ਨਾ ਜੀ।
ਫਿਰ ਉਹੀ ਗੱਲ ਆ ਨਾ, ਉਹ ਆਪ ਹੀ ਪਲੇ ਆ ਨਾ।
ਹਾਂ, ਇਹ ਤਾਂ ਫਿਰ ਆਪ ਹੀ ਪਲੇ ਆ ਜੀ ਫਿਰ।
ਫਿਰ ਤੂੰ 20 ਸਾਲਾਂ ਦੀ ਤਨਖਾਹ ਕੀ ਕਰਦਾ ਸੀ? ਪੈਸਾ ਕਿੱਥੇ ਗਿਆ?
ਕੀ ਦੱਸਾਂ ਬਾਈ ਯਾਰ।
ਖਾਈ ਪੀ ਗਿਆ?
ਖਾਧੇ ਹੀ ਜਾਂਦੇ ਹੀ ਪੈਸੇ ਤਾਂ ਹੁਣ।
ਯਾਰ ਚਰਨ ਸਿਆ, ਕੀ ਹਾਲਤ ਬਣਾ ਲਈ ਤੂੰ? ਜੇ ਮਹੀਨੇ ਦਾ 1000 2000 ਰੁਪਈਆ ਵੀ ਸਾਂਭੀ ਜਾਂਦਾ ਤਾਂ ਵੀ ਅੱਜ ਤੇਰੇ ਕੋਲ ਕਿੰਨੇ ਪੈਸੇ ਹੋਣੇ ਸੀ ਯਾਰ। ਸੜਕਾਂ ਤੇ ਰੁਲੀ ਜਾਂਦਾ ਬਾਈ।
ਪੁੱਛੋ।
ਭੈਣ ਭਰਾ ਤੇਰੇ?
ਭੈਣ ਭਰਾ ਹੈਗਾ ਜੀ, ਕੋਈ ਨਹੀਂ ਪੁੱਛਦਾ ਜੀ।
ਤੇ ਘਰ ਤੇਰਾ ਆਪਦਾ?
ਘਰ ਮੇਰਾ ਸੀਗਾ, ਮੁੰਡਾ ਵੇਚ ਕੇ ਚਲਿਆ ਗਿਆ ਜੀ।
ਕਿਹਦਾ ਮੁੰਡਾ?
ਮੇਰਾ ਆਪਦਾ ਜੀ।
ਉਹ ਕਦੋਂ ਵੇਚ ਗਿਆ?
ਉਹ ਵੇਚ ਕੇ।
ਉਹਦੇ ਨਾਲੇ ਨਾਨਕੀ ਪਲਿਆ ਤੂੰ ਕਹਿੰਦਾ ਰਹਿੰਦੇ ਆ।
ਮੇਰੀ ਗੱਲ ਤਾਂ ਸੁਣੋ ਜੀ, ਉਹ ਮੈਨੂੰ ਦਾਰੂ ਪਿਆ ਤੀ, ਦਾਰੂ ਪਿਆ ਕੇ ਮੈਨੂੰ ਕਚਹਿਰੀਆਂ ਲੈ ਗਿਆ ਜੀ। ਉਧਰ ਮੇਰੇ ਘਰ ਵਾਲੇ ਨੂੰ ਸੱਦ ਲਿਆ ਜੀ। ਘਰ ਵਾਲੇ ਨਾਲ ਮੇਰੀ ਬਣਦੀ ਨਹੀਂ ਸੀ। ਮੈਂ ਕਿਹਾ ਜਾਂ ਤਾਂ ਇਹਨੂੰ ਇੱਥੇ ਰੱਖ ਲਾ ਤੇ ਜਾਂ ਮੈਨੂੰ ਤੁਰ ਜਾਂਦੇ, ਨਹੀਂ ਇਸੇ ਘਰ ਵਾਲੇ ਕਲੇਸ਼ ਪੈ ਜੂਗਾ ਜੀ। ਮੈਂ ਭੱਜਿਆ ਆਇਆ ਜੀ, ਮੈਨੂੰ ਕਹਿੰਦਾ ਸਾਈਨ ਕਰ ਜਾ, ਮੈਂ ਸਾਈਨ ਕਰਕੇ ਤੁਰਿਆ ਆਇਆ ਜੀ।
ਕਿੱਥੇ ਸੀ ਘਰ ਤੇਰਾ?
ਪੁਰਾਣਾ ਮੋਗਾ, ਲਛਮਣ ਸਿੰਘ ਚੱਕੀ ਜੀ।
ਅੱਛਾ, ਤੇ ਹੁਣ ਤੂੰ ਉਦੋਂ ਦਾ ਫਿਰ ਸੜਕਾਂ ਤੇ ਹੀ ਆ। ਹੁਣ ਸੌਣਾ ਕਿੱਥੇ ਰਾਤ ਨੂੰ?
ਅਸੀਂ ਆਹ ਠੜੀਆਂ ਬਣੀਆਂ ਜੀ।
ਥੜੀ ਤੇ ਸੌ ਜਾਂਦਾ?
ਹਾਂਜੀ।
ਤੇ ਰੋਟੀ ਪਾਣੀ ਕਿੱਥੋਂ ਕਰਨਾ?
ਬਸ ਜਦੋਂ ਮਹਾਰਾਜ ਇੱਥੇ ਘਰ ਆ ਜੀ, ਕਿਸੇ ਤੋਂ ਇੱਕ ਮੰਗ ਲਈਦੀ, ਕਿਸੇ ਦੋ ਮੰਗ ਲਈਦੀ ਜੀ।
ਯਾਰ ਚਰਨ ਸਿੰਘ, ਕੀ ਹਾਲ ਬਣਾਈ ਫਿਰਦਾ ਯਾਰ ਤੂੰ।
ਕੀ ਕਰਾਂ ਬਾਬਾ ਜੀ ਹੁਣ ਦੱਸੋ, ਕਰੋ ਕਿਰਪਾ ਜੀ, ਕਰੋ।
ਨਹੀਂ ਬਾਈ, ਕਿਰਪਾ ਤਾਂ ਉਹਨੇ ਕਰਨੀ ਹੈ, ਪਰ ਇਹ ਹਾਲਤ ਦਾ ਜ਼ਿੰਮੇਵਾਰ ਕਿਤੇ ਨਾ ਕਿਤੇ ਤੂੰ ਵੀ ਹੈ ਯਾਰ। ਹੈਂ ਬਾਈ, ਸਾਰੀ ਲੱਤ ਗਲੀ ਪਈ ਹੈ ਯਾਰ।
ਕਰੋ ਜੀ, ਜੇ ਵੱਢੀ ਜਾਂਦੀ ਤਾਂ ਵੱਢ ਦਿਓ ਜੀ, ਆਪਾਂ ਨੂੰ ਕੋਈ ਨਹੀਂ ਕਹਿੰਦਾ।
ਦੇਖੋ, ਅੱਜ ਇੱਥੇ ਘੁੱਗ ਵਸਦਾ ਸ਼ਹਿਰ, ਦੁਨੀਆ ਆਪੋ ਆਪਣੇ ਕੰਮਾਂ ਤੇ ਲੱਗੀ ਹੋਈ ਆ। ਹਰ ਇੱਕ ਬੰਦਾ ਆਪਣੀ ਆਪਣੀ ਦੌੜ ਤੇ ਲੱਗਿਆ ਹੋਇਆ। ਕੋਈ ਘਰੇ ਜਾ ਰਿਹਾ, ਕੋਈ ਘਰੋਂ ਆ ਰਿਹਾ, ਕੋਈ ਖਰੀਦਦਾਰੀ ਕਰ ਰਿਹਾ। ਹਰ ਇੱਕ ਬੰਦਾ ਆਪਣੇ ਆਪ ਦੇ ਵਿੱਚ ਇੰਨਾ ਬਿਜ਼ੀ ਆ, ਉਹਦੇ ਆਸ-ਪਾਸ ਕੀ ਹੋ ਰਿਹਾ ਉਹਨੂੰ ਕੋਈ ਫਰਕ ਨਹੀਂ ਪੈਂਦਾ। ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ। ਅੱਜ ਚਰਨ ਸਿੰਘ ਇੱਥੇ ਪਿਆ ਆਪਣੇ ਆਪ 'ਚ ਸਾਰੀ ਬਿਆਨ ਕਰ ਰਿਹਾ ਕਹਾਣੀ ਵੀ ਇਹਦੀ ਹਾਲਤ ਕੀ ਆ। ਇਹਦੀ ਲੱਤ ਗਲੀ ਹੋਈ ਆ ਸਾਰੀ, ਮੁਸ਼ਕ ਮਾਰਦਾ ਬਾਈ ਕੋਲੋਂ, ਇੱਥੇ ਥੜਿਆਂ ਤੇ ਹੀ ਸੌਂਦਾ। ਕਿਤੇ ਨਾ ਕਿਤੇ ਗਲਤੀਆਂ ਚਰਨ ਸਿੰਘ ਹੋਣਾਂ ਦੀਆਂ ਵੀ ਆ ਵੀ ਜਿਹੜੀ 30,000 ਰੁਪਏ ਤਨਖਾਹ ਸੀ, ਕਹਿੰਦਾ ਮੇਰੀ ਆਰੇ ਤੇ ਕੰਮ ਕਰਦਾ ਸੀ ਮੈਂ, ਪਰ ਉਹ ਪੈਸਾ ਨਾ ਤਾਂ ਇਹਨੇ ਸਾਂਭਿਆ ਤੇ ਨਾ ਘਰ ਸਾਂਭਿਆ, ਨਾ ਬੱਚੇ ਸਾਂਭੇ। ਅੱਜ ਨਾ ਇਹਨੂੰ ਕੋਈ ਸਾਂਭ ਰਿਹਾ, ਮੰਗ ਕੇ ਰੋਟੀ ਖਾਣੀ ਆ, ਦਰ ਦਰ ਦੀਆਂ ਠੋਕਰਾਂ ਖਾਂਦਾ, ਲੱਤ ਗਲ ਗਈ ਆ, ਵੱਢਣ ਵਾਲੀ ਹੋਈ ਪਈ ਲੱਤ। ਤੇ ਆ ਬਾਈ ਉਹਨਾਂ ਦਾ ਧੰਨਵਾਦ ਆ ਜਿਨ੍ਹਾਂ ਨੇ ਸਾਨੂੰ ਦੱਸਿਆ। ਬਾਈ ਤੁਹਾਡਾ ਕੀ ਨਾਂ?
ਮੇਰਾ ਨਾਂ ਗੁਰਤੇਜ ਸਿੰਘ ਹੈ।
ਗੁਰਤੇਜ ਸਿੰਘ ਬਾਈ, ਕਿੰਨੇ ਟਾਈਮ ਤੋਂ ਦੇਖਦੇ ਇਹਨੂੰ ਤੁਸੀਂ?
ਮੈਂ ਤਾਂ ਮਹੀਨਾ ਆ ਗਿਆ, ਮੈਂ ਹਫ਼ਤਾ ਹੋ ਗਿਆ ਲਗਾਤਾਰ ਕਰ, ਮੈਂ ਚਲੋ ਉੱਥੇ ਛੱਡ ਆਉਂਦੇ, ਮੈਂ ਕਿਹਾ ਮੈਂ ਛੱਡ ਆਊਂਗਾ। ਬਾਅਦ 'ਚ ਮੇਰਾ ਹਿਸਾਬ ਕਿਤਾਬ ਬਣਿਆ ਨਹੀਂ ਛੱਡਣ ਹੁਣ, ਫਿਰ ਮੈਂ ਚਲੋ ਫੋਨ ਤੇ ਦੱਸਤਾ। ਇਹ ਕਹਿੰਦਾ ਮੈਨੂੰ ਭੇਜ ਆਹ ਖੜੀ ਤੇ
ਠੀਕ ਆ, ਇਹ ਮਹੀਨੇ ਤੋਂ ਇੱਥੇ ਹੀ ਪੈਂਦਾ? ਇਹ ਥੜੀ ਤੇ ਪੈਂਦਾ। ਉਦੋਂ ਪਹਿਲਾਂ ਨਹੀਂ ਦੇਖਿਆ ਹੀ ਕਦੇ?
ਕੋਈ ਹੁੰਦਾ ਇੱਥੇ ਸੀਗਾ ਕੋਈ।
ਪਹਿਲਾਂ ਰੇੜਾ ਜਿਹਾ ਚਲਾਉਂਦਾ ਹੁੰਦਾ ਜੀ।
ਹਾਂ, ਇਹ ਪਤਾ ਨਹੀਂ ਮਿਸਤਰੀ ਕੰਮ ਇਦਾਂ ਦਾ ਕੰਮ ਕਰਦੇ ਸੀ ਕਦੇ ਉਹ ਕਦੇ ਕਿਸੇ ਦੇ।
ਯਾਨੀ ਕਿ ਹੁਣ ਸੱਟ ਲੱਗੀ ਤੋਂ ਬਾਅਦ ਮਹੀਨੇ ਤੋਂ ਹੁਣ ਇੱਥੇ ਪੈਂਦਾ।
ਹਾਂ, ਇੱਥੇ ਮੈਂ ਇੱਥੇ ਦੇਖਦਾ, ਮੈਂ ਲੰਘਦਾ ਪਿਆ ਸੀ, ਮੈਂ ਕਿਹਾ ਤਰਸ ਆਇਆ ਵੀ ਉੱਥੇ ਇਹਨਾਂ ਨੂੰ ਭੇਜਿਆ ਜਾਵੇ।
ਇਹ ਸਾਡੀ ਟੀਮ ਦਾ ਮੈਂਬਰ ਰਾਹੁਲ ਆ ਵੀਰ ਨਾ।
ਹਾਂਜੀ, ਇਹ ਬਾਈ ਜੀ ਆਏ ਸੀ ਦੋਵੇਂ ਹੀ ਆਏ।
ਹਾਂ, ਇਹਨਾਂ ਦੀ ਸੇਵਾ ਲਾਈ ਸੀ ਇਹ, ਫਿਰ ਅਸੀਂ ਕਹੇ ਤੂੰ ਵੈਰੀਫਾਈ ਕਰਕੇ ਦੱਸ।
ਹਾਂਜੀ ਹਾਂਜੀ, ਇਹ ਆਏ ਸੀ।
ਠੀਕ ਹੈ ਜੀ। ਤੇ ਇਹਨੂੰ ਕੋਈ ਇਹਦਾ ਮਿਲਣ ਆਇਆ ਰਿਸ਼ਤੇਦਾਰ, ਕੋਈ ਭੈਣ ਭਰਾ?
ਨਹੀਂ ਜੀ, ਕੋਈ ਨਹੀਂ ਹੁੰਦਾ। ਇੱਥੋਂ ਰੋਟੀਆਂ ਭੈਣਾਂ ਰੋਟੀਆਂ ਦੇ ਦਿੰਦੀਆਂ ਤੇ ਖਾ ਛੱਡਦੇ ਇੱਥੇ, ਸੌ ਛੱਡਦੇ ਆਹ
ਕੋਈ ਨਹੀਂ ਆਉਂਦਾ।
ਪਹਿਲਾਂ ਅਸੀਂ ਕੰਡੇ ਕੱਢੇ ਜੀ ਇਹਦੇ
ਕੁੜੀਆਂ ਰੋਟੀ ਦੇ ਦਿੰਦੀਆਂ, ਉਹ ਨਾਲ ਹੀ ਘਰ ਇਹਨਾਂ ਦਾ।
ਚਲੋ ਧੰਨਵਾਦ ਭੈਣ ਤੁਹਾਡਾ ਵੀ ਰੋਟੀ ਵਾਸਤੇ।
ਟਿਕਣ ਲੱਗ ਗਿਆ ਸੀਗਾ, ਉਦੋਂ ਬਾਅਦ ਫੇਰ ਪੈ ਗਏ।
ਦੇਖੋ, ਕੁਝ ਲੋਕ ਹੈ ਜਿਹੜੇ ਅੱਜ ਵੀ ਆਪਣਾ ਫਰਜ਼ ਪਛਾਣੀ ਜਾਂਦੇ ਨੇ, ਪਰ ਜ਼ਿਆਦਾਤਰ ਲੋਕ ਆਪਣੀ ਦੁਨੀਆ 'ਚ ਹੀ ਮਸ਼ਰੂਫ ਨੇ, ਕੋਈ ਫਰਕ ਨਹੀਂ ਪੈਂਦਾ। ਅੱਜ ਅਸੀਂ ਬਾਪੂ ਚਰਨ ਸਿੰਘ ਨੂੰ ਆਪਣੇ ਨਾਲ ਲੈ ਕੇ ਚੱਲੇ ਆ supneya da ghar. ਘੱਟੋ ਘੱਟ ਇਹਦੀ ਲੱਤ ਬਚ ਜਾਵੇ, ਇਹਦੀ ਲੱਤ ਨਾ ਕੱਟੀ ਜਾਵੇ, ਨਹੀਂ ਤਾਂ ਇੱਕ ਮਜ਼ਦੂਰ ਬੰਦਾ ਭਿਖਾਰੀ ਬਣਨ ਦੇ ਵਿੱਚ ਇੰਨਾ ਕੀ ਫਰਕ ਆ ਜਦੋਂ ਉਹਦਾ ਅੰਗ ਪੈਰ ਕੱਟਿਆ ਜਾਂਦਾ। ਇੱਥੇ ਦੁਕਾਨਾਂ ਵਾਲੇ ਬੈਠੇ ਆ, ਲੱਤਾਂ ਬਾਹਾਂ ਤੋਂ ਬਿਨਾਂ ਵੀ ਦੁਕਾਨਦਾਰੀ ਕਰ ਲੈਣਗੇ, ਪਰ ਜਿਹੜਾ ਮਜ਼ਦੂਰ ਆ ਉਹਦੇ ਕੋਲ ਤਾਂ ਵਿਚਾਰੇ ਕੋਲ ਲੱਤਾਂ ਬਾਹਾਂ ਹੀ, ਉਹਦੀਆਂ ਦੁਕਾਨਾਂ, ਉਹਦੀਆਂ ਫੈਕਟਰੀਆਂ, ਉਹਦੇ ਕਾਰੋਬਾਰ। ਅਸੀਂ ਹਮੇਸ਼ਾ ਇਹੀ ਬੇਨਤੀ ਕਰਦੇ ਆ ਵੀ ਆਪਾਂ ਕਿਸੇ ਗਰੀਬ ਦੀ ਬਾਂਹ ਜ਼ਰੂਰ ਫੜੀਏ ਬਾਈ। ਇਹ ਮਾੜਾ ਹੋ ਸਕਦਾ ਬੰਦਾ, ਇਹ ਸ਼ਰਾਬ ਪੀਂਦਾ ਹੋ ਸਕਦਾ, ਪਰ ਜਿਹੜੀ ਇਹਦੀ ਹਾਲਤ ਹੈ ਇਸ ਟਾਈਮ, ਸਾਨੂੰ ਉਹਨੂੰ ਦੇਖ ਕੇ ਇਹਦੀ ਮਦਦ ਕਰਨੀ ਚਾਹੀਦੀ।
ਪਰ ਅਸੀਂ ਬੰਦੇ ਦੀਆਂ ਗਲਤੀਆਂ ਤੇ ਕਮੀਆਂ ਗਿਣਾਉਂਦੇ ਰਹਿੰਦੇ ਆ, ਨਹੀਂ ਤਾਂ ਗੁਰਤੇਜ ਸਿੰਘ ਵੀ ਇਹਦੀਆਂ ਕਮੀਆਂ ਦੇਖ ਕੇ ਫੋਨ ਹੀ ਨਾ ਕਰਦਾ ਸਾਨੂੰ, ਵੀਡੀਓ ਹੀ ਨਾ ਭੇਜਦਾ, ਇਹਨੂੰ ਕੀ ਲੋੜ ਸੀ? ਪਰ ਕੁਝ ਲੋਕ ਹੈ ਜਿਹੜੇ ਅੱਜ ਵੀ ਇਨਸਾਨ ਨੂੰ ਇਨਸਾਨ ਸਮਝਦੇ ਆ ਤੇ ਆਪਣੇ ਆਪ ਨੂੰ ਉਸ ਇਨਸਾਨੀਅਤ ਦਾ ਸੇਵਾਦਾਰ ਸਮਝਦੇ, ਤੇ ਉਹਨਾਂ ਦੇ ਵਿੱਚ ਸਾਡੀ ਵੀ ਕਲਯੁਗੀਆਂ ਦੀ, ਪਾਪੀਆਂ ਦੀ ਇੱਕ ਡਿਊਟੀ ਲਾਈ ਆ waheguru ਨੇ। ਅਸੀਂ ਕੌਣ ਸੀ ਵੀ ਕਿਸੇ ਨੂੰ ਸੜਕ ਤੋਂ ਚੱਕ ਕੇ ਆਪਦੇ ਘਰੇ ਲਿਜਾ ਕੇ ਉਹਦਾ ਇਲਾਜ ਕਰਾਉਂਦੇ? ਅਸੀਂ ਤਾਂ ਆਪ ਚੋਰ ਉਚੱਕੇ ਸੀ, ਪਰ waheguru ਨੇ ਸਾਨੂੰ, ਸੱਚੇ ਪਾਤਸ਼ਾਹ ਨੇ ਚੁਣਿਆ, ਇੱਕ supneya da ghar ਬਣਾ ਕੇ ਦਿੱਤਾ ਜਿੱਥੇ ਇਸ ਤਰ੍ਹਾਂ ਦੇ ਲੋਕਾਂ ਦੀ ਸੇਵਾ ਸੰਭਾਲ ਹੁੰਦੀ ਹੈ। ਅਸੀਂ ਨਹੀਂ ਕਰਦੇ, ਉਹ ਵੀ ਉਹੀ ਕਰਦਾ। ਅੱਜ ਬਾਪੂ ਨੂੰ ਇੱਥੋਂ ਸੜਕ ਤੇ ਪਏ ਨੂੰ ਲੈ ਕੇ ਜਾਣਾ, ਛੱਤ ਵੀ ਉਹਨੇ ਦੇਣੀ ਆ, ਦਵਾਈ ਦਾਰੂ ਵੀ ਉਹਨੇ ਦੇਣੀ ਆ, ਲੀੜਾ ਕੱਪੜਾ ਵੀ ਤੇ ਰੋਟੀ ਪਾਣੀ ਵੀ ਉਹਨੇ ਦੇਣੀ। ਅਸੀਂ ਤਾਂ ਇੱਕ ਮਹਿਜ ਛੋਟਾ ਜਿਹਾ ਇੱਕ ਆਪਣਾ ਹਿੱਸਾ ਪਾਉਂਦੇ ਆ ਵੀ ਜਿਹੜਾ ਸਰੀਰਕ ਤੌਰ ਤੇ ਅਸੀਂ ਬਾਪੂ ਨੂੰ ਲੈਣ ਆਏ ਆ। ਬਾਕੀ ਤੁਸੀਂ ਅਰਦਾਸ ਕਰਿਓ ਚਰਨ ਸਿੰਘ ਠੀਕ ਹੋ ਜਾਵੇ, ਆਪਣਾ ਜੀਵਨ ਚੰਗੇ ਤਰੀਕੇ ਨਾਲ ਬਤੀਤ ਕਰੇ। ਜਿਵੇਂ ਅੱਜ ਰੁਲ ਰਿਹਾ, ਇਦਾਂ ਕੋਈ ਰੁਲੇ ਨਾ। ਸਾਰੀ ਉਮਰ ਮਜ਼ਦੂਰੀ ਕੀਤੀ ਆ, ਸਾਰੀ ਉਮਰ ਕਿਰਤ ਕੀਤੀ ਆ, ਹੁਣ ਬੁਢਾਪੇ 'ਚ ਆ ਕੇ ਸੜਕਾਂ ਤੇ ਦਰ-ਦਰ ਦੀਆਂ ਠੋਕਰਾਂ ਖਾਂਦਾ ਫਿਰ। ਗਲਤੀਆਂ ਚਰਨ ਸਿੰਘ ਦੀਆਂ ਵੀ ਆ, ਪਰ ਹੁਣ ਇਸ ਹਾਲਤ 'ਚ ਇਹਨੂੰ ਗਲਤੀਆਂ ਗਿਣਾਉਣ ਦਾ ਨਹੀਂ, ਹੁਣ ਤੇ ਇਹਦੀ ਮਦਦ ਕਰਨ ਦਾ ਸਮਾਂ। ਚੱਲ ਬਾਪੂ ਹੋ ਖੜਾ, ਤੁਰ ਪਏਗਾ ਕਿ ਚੱਕੀਏ? ਚੱਕ ਲਈਏ ਕਿ ਤੁਰੇਗਾ? ਬਾਈ ਇਹ ਜਗ੍ਹਾ ਬਣਾਇਓ ਮਾੜੀ ਜਿਹੀ, ਸਕੂਟਰੀ ਪਰਿਓ ਪਿੱਛੇ ਨੂੰ, ਮੋਟਰਸਾਈਕਲ ਪਿੱਛੇ ਨੂੰ ਕਰਿਓ। ਨਾਲ ਗੱਡੀ 'ਚ ਬਿਠਾ ਲਿਆ ਜੀ ਤੇ ਬਾਪੂ ਜਲਦੀ ਜਲਦੀ ਠੀਕ ਹੋ ਜਾਵੇ, ਬਸ ਅਰਦਾਸ ਕਰਿਓ। ਤੇ ਹੁਣ ਜੀ ਅਸੀਂ ਰਾਤ ਦੇ ਕਰੀਬ 11 ਵੱਜਣ ਵਾਲੇ ਹੋ ਗਏ ਆ। ਬਾਪੂ ਜੀ ਨੂੰ ਲੈ ਕੇ ਅਸੀਂ ਸੁਪਨਿਆਂ ਦੇ ਘਰ ਪਹੁੰਚ ਗਏ ਹਾਂ, ਜਿੱਥੇ ਹੁਣ ਬਾਪੂ ਜੀ ਦੀ ਅਸੀਂ ਸੇਵਾ ਸੰਭਾਲ ਕਰ ਸਕੀਏ। ਉੱਥੇ ਸਾਡੀ ਬੇਨਤੀ ਆ, ਇਸ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਓ, ਤੁਸੀਂ ਵੀ ਆਪਣਾ ਫਰਜ਼ ਸਮਝਦੇ ਹੋ।
Waheguru, waheguru.
Waheguru, waheguru, waheguru. Waheguru, waheguru, waheguru. Waheguru, waheguru, waheguru. Waheguru, waheguru, waheguru. Waheguru, waheguru, waheguru.
ਇਹੀ ਬਜ਼ੁਰਗ ਤੁਸੀਂ ਦੇਖੋ, ਨਹਾ ਧੋ ਕੇ ਥੋੜਾ ਪਿਆਰ ਸਤਿਕਾਰ, ਥੋੜਾ ਸੇਵਾ ਸੰਭਾਲ ਨਾਲ ਹੀ ਦੇਖੋ ਕਿੰਨਾ ਵਧੀਆ ਹੋ ਗਿਆ। ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਉਸ ਸਮੇਂ ਦੀਆਂ ਸੀਗੀਆਂ ਤੇ ਹੁਣ ਦੇਖੋ ਬਾਪੂ ਜੀ ਦੀ ਹਾਲਤ। ਹੁਣ ਹਸਪਤਾਲ 'ਚ ਅਸੀਂ ਦਾਖਲ ਕਰਾਉਣ ਲੱਗੇ ਹਾਂ। ਨਹਾ ਲਿਆ ਬਾਪੂ, ਪੱਗ ਪੁੱਗ ਬੰਨ੍ਹ ਲਈ, ਹੁਣ ਪੂਰਾ ਚਰਨ ਸਿੰਘ ਬਣ ਗਿਆ ਬਾਪੂ। ਕਰਿਓ ਅਰਦਾਸ ਬੇਨਤੀ ਬਾਪੂ ਲਈ। Waheguru ਜੀ ਕਾ ਖਾਲਸਾ, waheguru.